ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਕਤਲ ਜ਼ਬਰਨ ਵਸੂਲੀਅਤ ਤੇ ਟਾਰਗੇਟ ਕਿਲਿੰਗ ਦੇ ਵਿੱਚ ਸ਼ਾਮਲ ਨੋ ਮੈਂਬਰੀ ਖਤਰਨਾਕ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਇਸ ਕਾਰਵਾਈ ਦੌਰਾਨ 8 ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ 10 ਦੇਸੀ ਅਤੇ ਵਿਦੇਸ਼ੀ ਪਿਸਟਲ 19 ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ ਪੁਲਿਸ ਅਨੁਸਾਰ ਗਿਰੋਹ ਦਾ ਮੁਖੀ ਬੋਬੀ ਜਿਹੜਾ ਕਿ ਉਹ ਵਿਦੇਸ਼ ਦੇ ਵਿੱਚ ਲੁਕਿਆ ਹੋਇਆ ਸੀ ਗ੍ਰਿਫਤਾਰ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਜਿਹੜੇ ਕਿ ਰਿਮਾਂਡ ਹਾਸਲ ਕੀਤਾ ਜਾਵੇਗਾ ਬਹੁਤ ਵੱਡਾ ਜਿਹੜਾ ਗੈਂਗ ਹੈਗਾ ਇੰਟਰਨੈਸ਼ਨਲ ਗੈਂਗ ਹੈਗਾ ਉਹਨੂੰ ਬਸ ਕਰ ਦਿੱਤਾ ਹੈਗਾ ਜਿਹਦੇ ਚ ਐਸਪੀ ਐਸਐਸਪੀ ਪਟਿਆਲਾ ਤੇ ਐਸਪੀਡੀ ਪਟਿਆਲਾ ਐਸਪੀ ਸਿਟੀ ਡੀਐਸਪੀ ਸਤਨਾਮ ਐਂਡ ਸੀਈ ਇੰਚਾਰਜ ਐਂਡ ਐਸਐਚਓ ਕੋਤਵਾਲੀ ਇਨਾਂ ਨੇ ਇੱਕ ਬਹੁਤ ਵੱਡਾ ਗੈਂਗ ਜਿਹੜਾ ਬਸ ਕੀਤਾ ਹੈਗਾ ਐਂਡ ਉਹਦੇ ਚ ਨਾ ਤਕਰੀਬਨ 9 ਗੈਂਗ ਮੈਂਬਰ ਸੀਗੇ ਤੇ ਉਹਦੇ ਚ ਨਾ 8 ਬੰਦੇ ਅਰੈਸਟ ਕਰਨ ਚ ਕਾਮਯਾਬ ਹੋਏ ਤੇ ਜਿਹੜਾ ਇਹ ਗੈਂਗ ਹੈਗਾ ਗੋਲਡੀਟੀ ਲੋ ਐਂਡ ਬੋਬੀ ਮਾਹੀ ਉਹ ਬਾਹਰ ਬੈਠ ਕੇ ਇਹਨੂੰ ਚਲਾ ਰਹੇ ਸੀਗੇ ਜਿਹੜਾ ਆਮ ਲੋਕਾਂ ਨੂੰ ਜਾਂ ਉਹਨੂੰ ਕਹਿੰਦੇ ਐਕਸਟਰਸ਼ਨ ਜਾਂ ਟਾਰਗੇਟ ਕਿਲਿੰਗ ਇਹੋ ਜਿਹੇ ਟਾਰਗੇਟ ਐ ਜਿਹੜੇ ਸੈੱਟ ਕਰਦੇ ਸੀਗੇ ਐਂਡ ਉਹਦੇ ਚ ਨਾ ਟੋਟਲ 9 ਪਿਸਟਲ 10 ਪਿਸਟਲ ਅਸੀਂ ਰਿਕਵਰ ਕੀਤੇ ਆ 올 ਆਨ ਵੈਰੀ ਸਪੈਸਟਿਕੇਟਡ ਵੈਪਨ ਜਿਹੜਾ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਐਂਡ ਸਭ ਤੋਂ ਜਿਹੜੀ ਚੰਗੀ ਗੱਲ ਹੈਗੀ ਐ ਜਦੋਂ ਇਹ 28 ਤਾਰੀਖ ਨੂੰ ਇੱਕ ਮਰਡਰ ਹੋਇਆ ਸੀਗਾ ਕੋਤਵਾਲੀ ਏਰੀਆ ਚ SHU ਕੰਸਰਨ ਕੋਤਵਾਲੀ ਤੇ ਡੀਐਸਪੀ ਸਿਟੀ ਨੇ ਬਹੁਤ ਹੀ ਸੰਜੀਦਗੀ ਨਾਲ ਉਸ ਮਸਲੇ ਨੂੰ ਹੱਲ ਕੀਤਾ ਤੇ ਫਰਦਰ ਇਹ ਜਿਹੜਾ ਹੈਗਾ ਇਹ ਗੈਂਗ ਬਸਟ ਕਰਨ 'ਚ ਐਸੀ ਕਾਮਯਾਬ ਹੋਏ ਐਂਡ ਇਹਦੇ 'ਚ ਨਾ ਅਸੀਂ 111 BNS ਮੇਂ ਐਫਆਈਆਰ ਰਜਿਸਟਰਡ ਕੀਤੀ ਹੈ ਉਸ ਤੋਂ ਪਹਿਲਾਂ ਇਹਨਾਂ ਨੂੰ ਮਰਡਰ ਕੇਸ ਮੇਂ ਵੀ ਅਸੀਂ ਰੈਸਟ ਪਾਈ ਹੈ ਐਂਡ ਅੱਜ ਇਹਨਾਂ ਨੂੰ ਅਸੀਂ ਕੋਰਟ 'ਚ ਪੇਸ਼ ਕਰਕੇ ਫਰਦਰ ਜਿਹੜਾ ਰਿਮਾਂਡ ਲੈ ਕੇ ਫਰਦਰ ਅਸੀਂ ਪੁਸ਼ਟੀ 'ਚ ਕਰਾਂਗੇ ਸਰ ਇੱਕ ਛੋਟੀ ਉਮਰ ਦੇ ਨੌਜਵਾਨ ਹੈ ਜਾਂ ਕੀ 20 ਅੱਗੇ ਗੈਂਗ ਇਹ ਬਹੁਤ ਹੀ ਚਿੰਤਾਜਨਕ ਗੱਲ ਹੈ ਕਿ ਇਹ ਕਿ ਜਿਹੜਾ ਅਸੀਂ ਇਹਨਾਂ ਦਾ ਰਿਕਾਰਡ ਹੈਗਾ ਦੋ ਤਿੰਨ ਬੰਦ ਨੂੰ ਬੰਦਿਆਂ ਨੂੰ ਛੱਡ ਕੇ ਬਾਕੀ ਜਿਹੜੇ ਫਲੈਸ਼ ਹੈਗੇ ਐਂਡ ਇਹਨਾਂ ਨੂੰ ਬਹੁਤ ਛੋਟਾ ਛੋਟੇ ਲਾਲਚ ਦੇ ਕੇ ਮਤਲਬ ਇਹਨਾਂ ਨੂੰ ਕ੍ਰਾਈਮ ਵਾਲੀ ਸਾਈਡ ਲੈ ਕੇ ਮਤਲਬ ਆਇਆ ਜਾਂਦਾ ਹੈ ਅਨ ਉਸ ਤੋਂ ਬਾਅਦ ਬਾਅਦ ਚ ਇਹਨਾਂ ਨੂੰ ਕੋਈ ਛੋਟਾ ਮੋਟਾ ਲਾਲਚ ਦੇ ਕੇ ਬਾਅਦ ਜਦੋਂ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਬਾਕੀ ਇਹਨਾਂ ਨੂੰ ਬਾਅਦ ਚ ਕੋਈ ਪੈਸਾ ਨਹੀਂ ਮਿਲਦਾ ਕਿਉਂਕਿ ਅਸੀਂ ਪਹਿਲਾਂ ਵੀ ਇਹੋ ਜਿਹੇ ਕਾਫੀ ਕੇਸ ਟ੍ਰੇਸ ਕੀਤੇ ਬਟ ਜਦੋਂ ਇੱਕ ਵਾਰ ਬੰਦੇ ਦਾ ਕ੍ਰਿਮੀਨਲ ਰਿਕਾਰਡ ਬਣ ਜਾਂਦਾ ਹੈ ਜਾਂ ਕੋਈ ਹਿੰਸ ਕ੍ਰਾਈਮ ਉਸ ਤੋਂ ਕਰਾ ਲੈਂਦੇ ਕਿ ਇਹੋ ਜਿਹੇ ਬੰਦਾ ਦੀ ਇਹੋ ਜਿਹੇ ਬੱਚਿਆਂ ਦੀ ਮਜਬੂਰੀ ਹੋ ਜਾਂਦੀ ਹੈ ਇਹੋ ਜਿਹੇ ਬੰਦੇ ਫਿਰ ਉਹਨਾਂ ਨੂੰ ਮਿਸਯੂਜ਼ ਕਰਦੇ ਸਪੈਸ਼ਲੀ ਨਸ਼ਾ ਕਰਦੀ ਕੋਈ ਨਸ਼ਾ ਚੁਸਕਰੀ ਵੀ ਕਰਦੇ ਮਤਲਬ ਕਹਿ ਨਹੀਂ ਸਕਦੇ ਹਜੇ ਕਿਉਂਕਿ ਹਜੇ ਤੋ ਅਸੀਂ ਅਰੈਸਟ ਕੀਤਾ ਹੈਗਾ ਇਹ ਬਾਕੀ ਕਾਫੀ ਬੰਦੇ ਤਾਂ ਫਰੇਸੀ ਹੈਗੇ ਇਹਦੇ ਵਿੱਚ ਜਿਹੜੇ ਅਸੀਂ ਅਰੈਸਟ ਕੀਤੇ ਸਰ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਦਾ ਐਕਸੈਸ ਚੱਲ ਰਿਹਾ ਹੈ ਵਿਦੇਸ਼ਾਂ ਤੋਂ ਉਸਦੇ ਨਾਲ ਕੋਈ ਪੁਲਿਸ ਲਈ ਕਵੱਡੀ ਚੁਣੌਤੀ ਹੈ ਇਸ ਨੂੰ ਕਿਸ ਤਰ੍ਹਾਂ ਟਰੈਪ ਕੀਤਾ ਜਾਏਗਾ ਕਿਉਂਕਿ ਲਗਾਤਾਰ ਜਿਹੜੇ ਵਿਦੇਸ਼ਾਂ ਵਿੱਚ ਬਿਲਕੁਲ ਤੁਹਾਡੀ ਗੱਲ ਠੀਕ ਹੈ ਬਟ ਪੰਜਾਬ ਪੁਲਿਸ ਇਸ ਚੀਜ਼ ਵਾਸਤੇ ਮਤਲਬ ਇੱਕਦਮ ਰੈਡੀ ਹੈਗੀ ਐਂਡ ਤਾਈਓ ਇਹ ਜਿਹੜੀ ਪੁਲਿਸ ਨੇ ਇਹਨਾਂ ਮਤਲਬ ਇੱਕਦਮ ਤੱਪਰ ਕਾਰਵਾਈ ਕਰਦੇ ਹੋਏ ਤੁਸੀਂ ਦੇਖਿਆ ਹੋਣਾ ਕਿ ਕੰਪਲੀਟਲੀ ਜਿਹੜਾ ਇਹ ਗੈਂਗ ਸੀਗਾ ਇਹ ਬਸਟ ਹੋਇਆ ਐ ਐਂਡ ਸਪੈਸਟੀਕੇਟਡ ਵੈਪਨ ਐ ਰਿਕਵਰ ਹੋਏ ਐ ਐਂਡ ਇਹ ਗੈਂਗ ਦੇ ਜਿਹੜੇ ਇਹਦੇ ਮੇਨ ਮੈਂਬਰ ਹੈਗੇ ਮੇਨ ਸ਼ੂਟਰ ਹੈਗੇ ਜਿਹੜੇ ਅਸੀਂ ਅਰੈਸਟ ਕੀਤੇ ਹੈ ਜਿਹੜੀ ਕਿਹੜੀ ਕਿਹੜੀ ਵਿਭਾਗ ਦਾ ਸਰਪੰਝਾ ਦਿੱਤਾ ਇਹਨਾਂ ਨੇ ਪਿਛਲੇ ਦਿਨਾਂ ਚ ਇਹਨਾਂ ਬੋਲੇ ਸੀ ਕਿ ਕੋਈ ਗੱਲ ਪਤਾ ਨਹੀਂ ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਜੇ ਤੁਸੀਂ ਵੈਪਨ ਦਾ ਦੇਖੋਗੇ ਮਾਰਕਾ ਦੇਖੋਗੇ ਬਹੁਤ ਹੀ ਸਪੈਸਟੀਕੇਟਡ ਵੈਪਨ ਹੈਗੇ ਇੱਕ ਦੋ ਵੈਪਨ ਅਸੀਂ ਕਹਿ ਸਕਦੇ ਹਾਂ ਕਿ ਇਹ ਵਾਇਆ ਪਾਕਿਸਤਾਨ ਵੀ ਆ ਸਕਦੇ ਆ ਬਾਕੀ ਇਨਵੈਸਟੀਗੇਸ਼ਨ ਚ ਅਸੀਂ ਦੱਸ ਸਕਦੇ ਆ ਇਹਨਾਂ ਦਾ ਜਿਹੜਾ ਕ੍ਰਾਈਮ ਦੇ ਰਿਗਾਰਡਿੰਗ ਹੈ ਇਹਨਾਂ ਨੇ ਪਾਤੜਾ ਮੇਂ ਪਿੱਛੇ ਫਾਇਰਿੰਗ ਕਰਵਾਈ ਸੀਗੀ ਉਦੋਂ ਚ ਵੀ ਅਸੀਂ ਆਇਡੈਂਟੀਫਾਈ ਕੀਤੀ ਸੀਗੇ ਬੰਦਿਆਂ ਨੂੰ ਫੜਿਆ ਸੀਗਾ ਉਸ ਤੋਂ ਬਾਅਦ ਇੱਕ ਰਾਜਪੁਰਾ ਚ ਕਰਾਈ ਸੀਗੀ ਐਂਡ ਕਾਫੀ ਜਿਹੜੀ ਇਹ ਵਾਰਦਾਤ ਹੈ ਪੁਲਿਸ ਨੇ ਹੋਣ ਤੋਂ ਪਹਿਲਾਂ ਹੀ ਇਹ ਗੈਂਗ ਨੂੰ ਬਸਟ ਕੀਤਾ ਤੇ ਕਾਫੀ ਵਾਰਦਾਤਾਂ ਮੈਂ ਮੈਂ ਉਮੀਦ ਕਰਦਾ ਕਿ ਕਾਫੀ ਵਾਰਦਾਤਾਂ ਰੁਕੀ ਹੋਣ ਜਿਸ ਤਰ੍ਹਾਂ ਸਿੱਧੂ ਮਸੇਵਾਲੇ ਦਾ ਕੇਸ ਸੀ ਉਸ ਤਰ੍ਹਾਂ ਰਾਣਾ ਬਲਾ ਚੋਰੀ ਦਾ ਹੋਇਆ ਲਗਾਤਾਰ ਜਿਹੜੇ ਗੈਂਗਸਟਰ ਆ ਸਾਹਮਣੇ ਆ ਕੇ ਦੱਸਦੇ ਆ ਕਿ ਅਸੀਂ ਇਹਨਾਂ ਘਟਨਾਵਾਂ ਨੂੰ ਜਿਹੜਾ ਵਾਰਦਾਤਰ ਨੂੰ ਅੰਜਾਮ ਦੇ ਰਹੇ ਆ ਪਰ ਲੱਗਦਾ ਕਿ ਜਿਹੜੇ ਬਹੁਤ ਸਾਰੇ ਪੰਜਾਬ ਦੇ ਨੌਜਵਾਨ ਨੇ ਬੇਜ਼ਾਰ ਨੇ ਉਹਨਾਂ ਨੂੰ ਟਰੈਪ ਦੇ ਵਿੱਚ ਲਿਆ ਕੇ ਜਿਹੜੀਆਂ ਘਟਨਾਵਾਂ ਨੂੰ ਜਿਹੜਾ ਅੱਗੇ ਲਿਆਂਦਾ ਜਾ ਰਿਹਾ ਤੇ ਤਾਂ ਹੀ ਉਹ ਮੈਂ ਉਹੀ ਮੈਂ ਰਿਕੁਐਸਟ ਕੀਤੀ ਹੈ ਕਿ ਜੇ ਤੁਸੀਂ ਇਹਦਾ ਟਰੈਂਡ ਦੇਖੋਗੇ ਮੈਕਸੀਮਮ ਜਿਹੜੇ ਨਿਊ ਕਮਰ ਹੈਗੇ ਐਂਡ ਸਪੈਸ਼ਲੀ ਜਿਵੇਂ ਪਹਿਲਾਂ ਮੈਂ ਪਰਟੀਕੂਲਰ ਕੋਈ ਮੈਂਨਸ਼ਨ ਤੇ ਨਹੀਂ ਕਰਨਾ ਚਾਹਦਾ ਜਿਵੇਂ ਸਚਿਨ ਗੁਪਤਾ ਕੁਝ ਇਹੋ ਜਿਹੇ ਬੰਦੇ ਨੇ मतलब इस टाइप ਦੇ ਬੰਦੇ ਵੀ मतलब ਖਾਸ ਕਰਕੇ ਚਿੰਤਾਜਨਕ ਗੱਲ ਹੈਗੀ ਹੈ ਬਟ ਅਸੀਂ ਉਸਤੇ ਇਹ ਬਲ ਸਟੂਡੈਂਟ ਹੀ ਸੀਗੇ ਛੋਟਾ ਮੋਟਾ ਕੋਈ ਉਹ ਕਰਦੇ ਸੀ ਇਹ ਆਰਡਰ ਥਾਂ ਤੇ ਅਸੀਂ ਜਿਹੜੀ ਪਲੈਨਿੰਗ ਚੱਲ ਰਹੀ ਸੀ ਮੈਨੂੰ ਤਾਂ ਬਰ ਪਤਾ ਲੱਗਿਆ ਕਿ ਇਥੇ ਜਿਹੜੇ ਬੇਕਾਰੇ ਸਾਰੇ ਨਹੀਂ ਨਹੀਂ ਇਹ ਜਿਵੇਂ ਕਿ ਇਹ ਆਇਡੈਂਟੀਫਾਈ ਕਰਦੇ ਸੀਗੇ ਕੋਈ ਜੋ ਕੰਮਦੰਦਾ ਕਰਨ ਵਾਲਾ ਬੰਦਾ ਹੈਗਾ ਠੀਕ ਠਾਕ ਬੰਦਾ ਹੈਗਾ ਜਾਂ ਕਿਸੇ ਦੇ ਬਾਹਰ ਆਲਰੇਡੀ ਬੱਚੇ ਗਏ ਹੋਏ ਆ ਉਹਨਾਂ ਦੇ ਨਾਲ ਉੱਥੇ ਉਹ ਕੋਈ ਡਿਮਾਂਡ ਕਰਦੇ ਸੀਗੇ ਜੋ ਪਿੱਛੇ ਅਸੀਂ ਟ੍ਰੈਂਡ ਦੇਖਿਆ ਜੇ ਉੱਥੇ ਉਹ ਡਿਮਾਂਡ ਪੂਰੀ ਨਹੀਂ ਕਰਦੇ ਸੀਗੇ ਤੇ ਇੱਥੇ ਉਹਨਾਂ ਦੇ ਕਾਰਵਾਈ ਕਰਾਉਂਦੇ ਸੀਗੇ ਉਹੀ ਇਹ ਸਾਰੇ ਬੰਦੇ ਅਸੀਂ 100% ਸਾਰੇ ਕੇਸ ਟ੍ਰੇਸ ਕੀਤੇ ਆ ਤੇ ਉਹ ਬੰਦੇ ਸਾਰੇ ਅਸੀਂ ਅਰੈਸਟ ਕੀਤੇ ਜਿਹੜੇ ਇਹਨਾਂ ਨੇ ਕਿਉਂ ਕੀਤਾ ਸੀ ਜਿਹੜਾ ਕੋਤਵਾਲੀ ਏਰੀਆ ਕਤਲ ਹੋਇਆ ਇਹ ਬੇਸਿਕਲੀ ਇਹ ਪਲੈਨਿੰਗ ਦੇ ਤਹਿਤ ਹੀ ਬੈਠੇ ਸੀਗੇ ਉਧਰ ਔਰੇ ਕਤਲ ਵੀ ਇਹਨਾਂ ਤੋਂ ਆਪਣੇ ਆਪ ਹੀ ਹੋਇਆ ਸੀਗਾ ਜੇ ਤੁਸੀਂ ਦੇਖਿਆ ਹੋਣਾ ਤਾਂ ਪੁਲਿਸ ਨੇ ਉਹਦੇ ਵਿੱਚ ਐਫ ਆਈ ਆਰ ਰਜਿਸਟਰ ਕੀਤਾ ਕਿਉਂਕਿ ਬਾਅਦ ਚ ਇਹ ਬੰਦੇ ਆਪਸ ਵਿੱਚ ਕੰਪਰੋਮਾਈਜ਼ ਕਰ ਲੈਂਦੇ ਹੁੰਦੇ ਨੇ ਨਹੀਂ ਇਹ ਐਕਚੁਅਲੀ ਉੱਥੇ ਬੈਠੇ ਸੀਗੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਕੋਈ ਪਲੈਨਿੰਗ ਵਾਸਤੇ ਇਨ ਦਾ ਮੇਨ ਟਾਈਮ ਇਹਨਾਂ ਤੋਂ ਉੱਥੇ ਕੋਈ ਗੋਲੀ ਚੱਲ ਰਹੀ ਸੀ ਜਾਂ ਨਹੀਂ ਉਹ ਇਹਨਾਂ ਦੇ ਨਾਲ ਹੀ ਸੀਗਾ ਬਟ ਕਿਉਂਕਿ ਕਿਉਂਕਿ ਇਹ ਕੋਈ ਕੰਪਲੇਨੈਂਟ ਤੋਂ ਇਹ ਕ੍ਰਾਈਮ ਨੂੰ ਛੁਪਾਉਣ ਵਾਸਤੇ ਇਹਨਾਂ ਨੇ ਕਈ ਤਰ੍ਹਾਂ ਦੇ ਬਹਾਨੇ ਮਾਰੇ ਬਟ ਜਿਹੜਾ ਸਾਡੇ ਡੀਐਸਪੀ ਸਾਹਿਬ ਉਥੇ ਗਏ ਸੀ ਕਿ ਉਹਨੇ ਬਹੁਤ ਹੀ ਸੰਜੀਦਗੀ ਨਾਲ ਇਹਨਾਂ ਦੀ ਇਨਵੈਸਟੀਗੇਸ਼ਨ ਕਰੀ ਹੈ ਤੇ ਪੁਲਿਸ ਉਸਮੇ ਕੰਪਲੇਨੈਂਟ ਬਣੀ ਹੈ ਤਾਂ ਕਿ ਇਹਨਾਂ ਨੂੰ ਸਜ਼ਾ ਦਿਲਾਈ। ਇਹਨਾਂ ਦੇ ਨਾਲ ਹੀ ਮੈਂਬਰ ਸੀ। ਇਹਨਾਂ ਦੇ ਨਾਲ ਹੀ ਮੈਂਬਰ ਸੀ। ਸਿੰਘ ਚੱਲਦੇ ਰਿਗਾਰਡਿੰਗ ਕਿਸ ਤਰ੍ਹਾਂ ਦੀ ਆਉਟਪੁੱਟ ਜੜੀ ਹੈ ਸਾਰੀ ਦੇਖੋ ਅਮ ਆਈ ਆਪਣੇ ਐਕਸਾਈਜ਼ੀ ਸਾਹਿਬ ਵਾਲੇ ਕੇਸ ਵਿੱਚ ਪੁਲਿਸ ਨੇ ਬਹੁਤ ਹੀ ਸੋਸ਼ਲ ਮੀਡੀਆ ਤੇ ਕੈਂਪੇਨਿੰਗ ਚਲਾਉਂਦੇ ਆ ਈਵਨ ਸਾਡੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ ਵੀਡੀ ਵੀਡੀ ਸੀ ਕੇ ਪ੍ਰੋਗਰਾਮ ਹੁੰਦੇ ਨੇ ਸਾਡੇ ਵਿਲੇਜ ਡਿਫੈਂਸ ਕਮੇਟੀ ਜੀ ਅਸੀਂ ਬਣਾਈ ਹੈ ਅਸੀਂ ਅਵੇਅਰਨੈਸ ਕੈਂਪ ਵੀ ਚਲਾਉਂਦੇ ਆ ਸਾਈਬਰ ਦੇ ਥਰੂ ਵੀ ਅਸੀਂ ਪਿੱਛੇ ਇੱਕ ਅਵੇਅਰਨੈਸ ਕੈਂਪੇਨਿੰਗ ਚਲਾਈ ਸੀਗੀ ਅਸੀਂ ਟਾਈਮ ਟੂ ਟਾਈਮ ਯੂਥ ਨੂੰ ਅਵੇਅਰ ਕਰਦੇ ਆ ਕਿ ਛੋਟੇ ਲਾਲਚ ਆ ਕੇ ਕੋਈ ਵੱਡੇ ਕ੍ਰਾਈਮ ਚ ਫਸਣ ਦੀ ਲੋੜ ਨਹੀਂ ਹੈਗੀ